ਲੁਧਿਆਣਾ ਪੁਲਿਸ ਵੱਲੋਂ ਹਰਮਨਪ੍ਰੀਤ ਨਾਂ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਖੁਦ ਨੂੰ ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਨਾ ਸਿਰਫ ਸਰਕਾਰੀ ਮਹਿਕਮੇ ਦੇ ਵਿੱਚ ਰੋਅਬ ਪਾਉਂਦਾ ਸੀ, ਸਗੋਂ ਠੱਗੀਆਂ ਵੀ ਮਾਰਦਾ ਸੀ, ਜਿਸ ਦੇ ਤਹਿਤ ਪੁਲਿਸ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਹੁਣ ਉਸ ਦਾ 2 ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ ਹੈ ਅਤੇ ਰਿਮਾਂਡ ਦੇ ਦੌਰਾਨ ਉਸ ਤੋਂ ਹੋਰ ਵੀ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਹਨ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੇ ਕੋਲੋਂ ਪੁਲਿਸ ਦੀ ਵਰਦੀਆਂ, ਪੁਲਿਸ ਦੇ ਫਲੈਗ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਹੈ। ਪੁਲਿਸ ਨੇ ਸੀਨੀਅਰ ਅਫਸਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਦੱਸਿਆ ਕਿ ਇਹ ਵਰਦੀ ਕਿੱਥੋਂ ਲੈ ਕੇ ਆਇਆ ਹੈ ਅਤੇ ਹੁਣ ਤੱਕ ਕਿੰਨੇ ਲੋਕਾਂ ਨੂੰ ਉਹਨੇ ਠੱਗਿਆ ਹੈ, ਕਿੰਨੇ ਲੋਕਾਂ ਨੂੰ ਉਹ ਆਪਣਾ ਸ਼ਿਕਾਰ ਬਣਾ ਚੁੱਕਾ ਹੈ। ਇਸ ਸੰਬੰਧੀ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਵਿੱਚ ਬਾਕੀ ਖੁਲਾਸਾ ਕੀਤਾ ਜਾਵੇਗਾ।
ਪੁਲਿਸ ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ, ਸਨ ਆਫ ਕਰਨ ਸਿੰਘ, ਵਾਸੀ ਈਸਰ ਨਗਰ ਲੁਧਿਆਣੇ ਦਾ, ਉਮਰ ਕਰੀਬ 30 ਸਾਲ, ਜੋ ਪੁਲਿਸ ਦਾ ਮੁਲਾਜ਼ਮ, ਇੰਸਪੈਕਟਰ, ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ। ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਪਾਰਟੀ ਨੇ, ਐਸਐਚਓ ਸਾਹਿਬ ਨੇ, ਏਸੀਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ।
ਸਰ, ਕਿਹੜੀਆਂ ਕਿਹੜੀਆਂ ਠੱਗੀਆਂ ਮਾਰ ਚੁੱਕਾ ਜੀ ਹੁਣ ਤੱਕ?
ਇਹ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ, ਆਪਾਂ ਇਹ ਸਾਰਾ ਪਤਾ ਕਰਾਂਗੇ।
ਵਰਦੀਆਂ ਵੀ ਮਿਲੀ ਜੀ ਇਹਦੇ ਕੋਲੋਂ?
ਇਹਦੇ ਕੋਲੋਂ ਵਰਦੀ ਮਿਲੀ ਹੈ, ਖਾਕੀ ਵਰਦੀ ਮਿਲੀ ਹੈ, ਆਰਮੀ ਦੀ ਇੱਕ ਜੈਕਟ ਮਿਲੀ ਹੈ, ਸਟਾਰ ਮਿਲੇ ਹੈ, ਫਲੈਪ ਮਿਲੇ ਹੈ, ਸ਼ੋਲਡਰ
ਸਰ, ਕਿੰਨੇ
ਬੈਲਟ ਮਿਲੀ ਹੈ। ਹਾਂਜੀ।
ਸਰ, ਇਹ ਵੀ ਪਤਾ ਲੱਗਿਆ ਕਿ ਚੌਂਕੀ ਦੇ ਵਿੱਚ ਵੀ ਬੈਠਦਾ ਸੀ, ਕੋਈ ਸ਼ਿਮਲਾਪੁਰੀ ਥਾਣੇ ਦੀ ਚੌਂਕੀ ਹੈ, ਉਹਦੇ ਵਿੱਚ ਵੀ ਬੈਠਦਾ ਸੀ ਜਾ ਕੇ ਮੁਲਾਜ਼ਮਾਂ ਕੋਲ, ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ?
ਇਹ ਜੀ, ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲਿਆ ਹੈ, ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨੂੰ ਹੁਣ ਤੁਸੀਂ ਪਕੜਿਆ, ਕਿਸ ਬਿਹਾਫ ਤੇ ਫੜਿਆ? ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ
ਇਹਨੂੰ ਜੀ ਸਾਡੇ ਕੋਲ ਆਈ ਸੀਗੀ, ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ, ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਆਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ, ਲੋਕਾਂ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕਢਾਉਂਦਾ ਹੈ।
ਸਰ, ਹੁਣ ਤੱਕ ਕੋਈ ਠੱਗੀ ਸਾਹਮਣੇ ਆਈ ਹੈ ਜੀ ਕੋਈ ਵੀ?
ਇਹ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ, ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ, ਆਨਰੇਬਲ ਕੋਰਟ ਤੋਂ। ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸੂਤਰਾਂ ਤੋਂ ਇਹ ਵੀ ਪਤਾ ਲੱਗਾ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ। ਕਦੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਵਾਲੇ ਦਾ ਉਰੇ ਕੀ ਕੰਮ?
ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ, ਜੋ ਵੀ ਐਪਰੋਪ੍ਰੀਏਟ ਐਕਸ਼ਨ ਹੈ ਉਹ ਲੈ ਲਾਂਗੇ ਅਸੀਂ।
ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਜੀ ਇਹਨਾਂ ਨੇ?
ਇਹ ਜੀ, ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰ ਲਾਂਗੇ।
ਸਰ, ਇਹਦੇ ਨਾਲ ਕੋਈ ਹੋਰ ਵੀ ਬੰਦੇ ਨਾਲ?
ਉਹ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ, ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ, ਆਨਰੇਬਲ ਕੋਰਟ ਨੇ ਦਿੱਤਾ ਹੈ, ਉਹ ਇਸੀ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਕੇ ਉੱਥੇ ਪੇਸ਼ ਕਰਾਂਗੇ।
ਸਰ, ਜੀ, ਇੱਕ ਗੱਲ ਕਲੀਅਰ ਕਰ ਦਿਓ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ
ਤੇ ਤੁਹਾਡੇ ਨਾਲ ਦੇਖੋ ਜੀ, ਹੁਣ ਤੱਕ ਤਾਂ ਰਿਕਵਰੀ ਆਈ ਹੈ। ਰਿਕਵਰੀ ਇਹਦੇ ਕੋਲੋਂ
ਨਹੀਂ, ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਲਟਸ ਹੈ, ਇਸ ਤੋਂ ਇਲਾਵਾ ਕੋਈ ਠੱਗੀ ਸਾਹਮਣੇ ਆਈ ਹੋਵੇ?
ਇਹ ਸਾਰੀ ਠੱਗੀ ਸਾਹਮਣੇ ਨਹੀਂ ਆਈ, ਠੱਗੀ ਆਏਗੀ ਸਾਹਮਣੇ। ਜੋ ਸਾਨੂੰ ਕੰਪਲੇਂਟ ਮਿਲੀ ਹੈ, ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ, ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਉਂਦਾ ਸੀਗਾ, ਲੋਕਾਂ ਤੋਂ ਪੈਸੇ ਲੈਂਦਾ ਸੀਗਾ। ਹੁਣ ਉਹ ਲੋਕ ਸਾਡੇ ਕੋਲ ਆ ਰਹੇ ਹੈ, ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੀ ਜੋ ਵੀ
ਹੁਣ ਤੱਕ ਕਿੰਨੇ ਲੋਕ ਆ
ਇਹ ਕੀ ਕਰਨ ਚੱਲਿਆ ਸੀ?
ਕਾਰਵਾਈ
ਚੁੱਕੇ ਹੈ? ਕਿੰਨੇ ਕੁ ਲੋਕ ਆ ਚੁੱਕੇ?
ਵਾਰਦਾਤ ਕਿਤੇ ਕਰਨ ਚੱਲਿਆ ਸੀ ਸਰ ਇਹ ਕੋਈ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ, ਕਿੱਦਾਂ ਮਤਲਬ ਸੀਗਾ?
ਆ ਰਹੇ ਹੈ ਜੀ, ਆ ਰਹੇ ਹੁਣ ਤੱਕ ਉਹ। ਹਾਂਜੀ, ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਵਾਰਦਾਤ ਕੀਤੀ ਹੈ, ਇਸੀ ਕਰਕੇ ਸਾਨੂੰ ਸੂਤਰਾਂ ਨੇ ਦੱਸਿਆ।
ਨਹੀਂ, ਪਹਿਲਾਂ ਤਾਂ ਕੀਤੀ ਹੈ ਸਰ। ਠੀਕ ਹੈ ਜੀ। ਨਹੀਂ, ਪਹਿਲਾਂ ਤਾਂ ਸਰ ਕੀਤੀਆਂ ਨੇ, ਮੇਰੇ ਕਹਿਣ ਦਾ
ਹਾਂਜੀ
ਸਰ, ਕੰਪਲੇਂਟ ਆਈ ਕੋਈ ਹੁਣ ਤੱਕ ਸਾਹਮਣੇ?
ਮਤਲਬ ਇੰਨਾ ਕੀ ਹੈ ਜੀ।
ਕਿਸੇ ਨੇ ਕੰਪਲੇਂਟ ਕੀਤੀ ਤੁਹਾਡੇ?
ਯਾਰ, ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ। ਹਾਂਜੀ,
ਠੀਕ ਹੈ ਸਰ।
ਸਰ, ਰੰਗੇ ਹੱਥੀਂ ਕਿਉਂ ਨਹੀਂ ਫੜਿਆ ਗਿਆ?
ਰੰਗੇ ਹੱਥੀਂ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ।
ਠੀਕ ਹੈ ਜੀ।
ਇਹ ਰੰਗੇ ਹੱਥੀਂ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ, ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ, ਅਸੀਂ ਉਹ ਕਰ ਲਾਂਗੇ ਫਿਰ ਉਸ ਹਿਸਾਬ ਨਾਲ ਕਾਰਵਾਈ।
ਇਹਦੀ ਪ੍ਰਾਪਰਟੀ ਵਗੈਰਾ ਦੀ ਵੀ ਕੋਈ ਡਿਟੇਲ ਆਈ ਹੈ, ਕਿੱਥੇ ਦਾ ਰਹਿ ਮਤਲਬ ਹੈਗਾ, ਕਿੱਦਾਂ ਜੀ, ਹੋਰ ਨਾਲ ਕਿੰਨੇ ਬੰਦੇ ਨੇ ਸਰ ਇਹਦੇ?
ਇਹ ਜੀ 2 ਦਿਨ ਦੇ ਵਿੱਚ ਵਿੱਚ, 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਹਨੇ ਕੀ ਕੀ ਕੀਤਾ ਹੈ, ਕਿਹੜਾ ਕਿਹੜਾ ਕਾਰਨਾਮਾ ਕੀਤਾ ਹੈ, ਕਿਹੜੀ ਕਿਹੜੀ ਵਾਰਦਾਤ ਕੀਤੀ ਹੈ, ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਅਸੀਂ।
ਸਰ, ਵੈਸੇ ਪ੍ਰੋਫੈਸ਼ਨਲ ਜਾਂ ਕੀ ਕਰਦਾ ਜੀ ਇਸ ਤੋਂ ਇਲਾਵਾ, ਠੱਗੀਆਂ ਤੋਂ ਇਲਾਵਾ?
ਤੇ ਕੋਈ ਕਾਰ ਵੀ ਬਰਾਮਦ ਹੋਈ?
ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ, ਇਹਦਾ ਸੁਪਨਾ ਸੀਗਾ ਭਰਤੀ ਹੋਣ ਦਾ, ਹੋਇਆ ਨਹੀਂ ਕਿਸੇ ਕਾਰਨਵਸ਼।
ਕਿਸ ਚੀਜ਼ ਦੀ ਤਿਆਰੀ?
ਇਹ ਪੁਲਿਸ ਮੈਨੂਅਲ ਇੱਕ, ਹਾਂ ਨਹੀਂ ਨਹੀਂ, ਪੁਲਿਸ ਦੀ ਭਰਤੀ ਹੋਣ ਦੀ Punjab police ਦੇ ਵਿੱਚ।
UPSC? Okay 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 okay.
ਹਾਂਜੀ, ਸਵਿਫਟ ਹੈ ਜੀ, ਚਿੱਟੇ ਕਲਰ ਦੀ ਸਵਿਫਟ।
ਗੱਡੀ ਕਿਹੜੀ ਬਰਾਮਦ ਹੋਈ ਹੈ ਸਰ?
ਉਹਨੇ ਸਟੀਕਰ ਲਾਇਆ ਸੀਗਾ, ਪੁਲਿਸ ਦਾ ਸਟੀਕਰ ਲਾਇਆ ਹੋਇਆ ਸੀਗਾ। ਹਾਂਜੀ, ਇਹ ਜੀ ਗ੍ਰੈਜੂਏਟ ਹੈਗਾ, ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ
ਸਰ, ਕਿੰਨਾ ਪੜ੍ਹਿਆ ਲਿਖਿਆ ਜੀ ਇਹ ਮੁੰਡਾ?
Sir, ਇੱਕ ਸਵਾਲ
ਹੈਗਾ।
ਕੋਈ ਸਰ ਪਹਿਲਾਂ ਵੀ ਕੋਈ ਪਰਚੇ ਵਗੈਰਾ?
ਹੈ ਵੀ ਇਹਨੇ ਇਹ ਸ਼ਿਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਏ, ਉਹਨਾਂ ਤੋਂ ਪੈਸੇ ਲਏ ਉਹਨੇ।
ਇਹ ਤੁਸੀਂ ਦੱਸ ਰਹੇ ਹੋ ਜੀ, ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ, thank you so much.
sir, ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਹਦੇ ਤੇ, ਕੋਈ ਕਿਸੇ ਤਰ੍ਹਾਂ ਦਾ ਨਸ਼ੇ ਵਗੈਰਾ ਦਾ ਆਦੀ?
ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ। ਕੋਈ ਨਸ਼ੇ?
ਇਹ ਮੇਰੀ ਜੀ ਰਿਕੁਐਸਟ ਹੈ, ਆਪਾਂ ਫੜਿਆ, ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ।
ਇਹ ਫੜਿਆ ਕਿੱਥੋਂ ਗਿਆ ਜੀ ਸਰ?
ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ, ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਛ।
ਠੀਕ ਹੈ ਜੀ, ਠੀਕ ਹੈ Sir.
Thank.